ਇਹੋ ਜਿਹੇ ਜਵਾਨ ਐਦਾਂ ਦੀਆਂ ਸੋਚਾਂ ਰੱਖ ਕੇ ਇੱਥੇ ਕੰਮ ਕਰਨਗੇ ਬਾਹਰ ਨੂੰ, ਇੱਥੇ ਵੀ ਕੋਈ ਨੁਕਸਾਨ ਨਹੀਂ, ਇੱਥੇ
ਦਾਅਵੇ ਨਾਲ ਵੀ ਕਦੇ ਵੀ ਨਹੀਂ ਤੁਸੀਂ ਫੇਲ ਹੋ ਸਕਦੇ।
ਠੀਕ ਹੈ, ਨਾਲ ਉਹ ਬਰੀਡ ਤੇ ਵੀ ਕੰਮ
ਬਰੀਡ ਤੇ ਵੀ ਕੰਮ ਕਰੋ, ਉਹ ਨਹੀਂ ਹੈਗਾ ਵੀ ਤੁਸੀਂ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਸੀਗੇ ਪਿੰਡ ਅਸੀਂ ਮੋਢੇ, ਸਰਦੂਲਗੜ੍ਹ ਦੇ ਨਜ਼ਦੀਕ ਆ ਜਾਂਦਾ, ਜ਼ਿਲ੍ਹਾ ਮਾਨਸਾ, ਤਹਿਸੀਲ ਇਹਨਾਂ ਨੂੰ ਸਰਦੂਲਗੜ੍ਹ ਪੈ ਜਾਂਦੀ ਹੈ ਬਾਈ। ਤੇ ਬਾਈ ਅੱਗੇ ਵਧੂ ਕਿਸਾਨ ਹੈ, ਬਾਈ ਨਾਲ ਗੱਲਬਾਤ ਵੀ ਕਰਾਂਗੇ, ਇਹਨਾਂ ਦੇ ਐਨੀਮਲ ਵੀ ਦਿਖਾਵਾਂਗੇ ਹਨਾ। ਛੋਟੇ ਕੰਮ ਤੋਂ ਹੌਲੀ ਹੌਲੀ ਕਿਵੇਂ ਅੱਗੇ ਵੱਧਦੇ ਜਾ ਰਹੇ ਆ, ਉਹ ਸਾਰੀ ਗੱਲਬਾਤ ਆਜੋ ਕਰਦੇ ਆ ਬਾਈ ਦੇ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ, ਠੀਕ ਹੈ?
ਬਹੁਤ ਵਧੀਆ।
ਹੋਰ ਬਾਈ, ਤੂੰ ਵੀ ਮਿਲਿਆ ਹੱਥ, ਕਿਉਂਕਿ ਆਉਣ ਵਾਲਾ ਭਵਿੱਖ ਤੁਹਾਡੇ ਸਿਰ ਤੇ ਹੀ ਆ ਫਾਰਮਾਂ ਦਾ, ਹਨਾ। ਜੇ ਅੱਜ ਤੁਹਾਨੂੰ ਅਸੀਂ ਨਾਲ ਲੈ ਕੇ ਤੁਰਾਂਗੇ ਹਨਾ, ਤੇ ਉਹਦੇ ਵਿੱਚ ਜਦੋਂ ਫੋਕਸ ਹੋਊਗਾ ਤੁਹਾਡੇ ਤੇ, ਫਿਰ ਤੁਸੀਂ ਹੌਲੀ ਹੌਲੀ ਤੁਹਾਡਾ ਵੀ ਸ਼ੌਂਕ ਵਧਾਉਣਾ। ਬਾਈ, ਹੁਣ ਆਪਣਾ ਕਿੰਨੇ ਐਨੀਮਲ ਆ ਛੋਟੇ ਵੱਡੇ ਆਪਣੇ ਕੋਲੇ ਸਾਰੇ?
ਛੋਟੇ ਵੱਡੇ ਆਪਣੇ ਕੋਲੇ ਬਾਈ ਜੀ 20 ਕੁ ਦੇ ਲਗਭਗ ਨਾ ਹੈਗੇ ਨਾ।
20?
20 22 ਕਹਿ ਲਈਏ ਆਪਾਂ।
20 22, ਠੀਕ ਹੈ ਜੀ ਬਾਈ। ਤੇ ਜਿਹੜੇ ਹੁਣ ਇਸ ਟਾਈਮ ਆਪਾਂ ਕਹਿ ਸਕਦੇ ਹਾਂ ਵੱਡੇ ਜਿਹੜੇ ਦੁੱਧ ਤੇ ਆ ਜਾਂ ਸੂਣ ਵਾਲੀਆਂ ਜਾਂ ਦੁੱਧ ਵਾਲੀਆਂ, ਵੱਡੇ ਕਿੰਨੇ ਨਗ ਹੈ?
ਆਪਣੇ ਕੋਲੇ 11।
11 ਜੀ।
ਹਾਂਜੀ।
ਤੇ ਇਹ, ਹਾਂਜੀ।
ਦੋ ਝੋਟੀਆਂ ਆਪਣੀਆਂ ਉਧਰ ਉੱਪਰ ਹੈ, ਉਹ ਡਰਾਈ ਹੈ, ਵੀ ਮੰਨ ਲਓ ਸੂਣ ਵਾਲੀਆਂ।
ਠੀਕ ਹੈ ਜੀ, ਉਹ ਸੂਣ ਵਾਲੀਆਂ ਜੀ। ਬਾਕੀ ਵਹਿੜਾਂ ਵੂੜਾਂ ਵੀ ਤਿਆਰ ਹੀ ਆ ਉਹ ਸਾਰੀਆਂ?
ਹਾਂਜੀ, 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 ਹਾਂਜੀ।
ਟੀਕੇ ਤੇ ਤਿਆਰ ਹੋਊਗਾ ਨਾ? ਤਾਂ ਬਾਕੀ ਬਾਈ ਜੀ, ਇਹ ਕੰਮ ਦੇ ਵਿੱਚ ਤੁਸੀਂ ਕਦੋਂ ਫੋਕਸ ਜ਼ਿਆਦਾ ਕੀਤਾ ਤੇ ਜਾਂ ਜਦੋਂ ਕਦੋਂ ਕਰਨਾ ਸਟਾਰਟ ਕੀਤਾ ਹੈ?
ਇਹ ਆਪਾਂ 2017 ਦੇ ਵਿੱਚ ਸਟਾਰਟਿੰਗ ਕੀਤੀ ਹੈ।
ਹਾਂਜੀ।
ਆਪਣਾ ਮਿੱਤਰ ਹੈ ਡਾਕਟਰ, ਹਾਂਜੀ, ਮਲਕੀਤ ਗੁਰਜੀ ਤੋਂ।
ਠੀਕ ਹੈ ਜੀ।
ਉਹਦੇ ਨਾਲ ਜਦੋਂ ਸਾਡਾ ਰਾਹ ਵਾਸਤਾ ਹੋਇਆ, ਉਹਨਾਂ ਨੇ ਚੰਗੇ ਸੀਮਨ ਦਿੱਤੇ।
ਠੀਕ ਹੈ ਜੀ।
ਤੇ ਸ਼ੌਂਕ ਤਾਂ ਆਪਾਂ ਨੂੰ ਪਹਿਲਾਂ ਹੀ ਸੀ, ਵੀ ਚੰਗਾ ਚਲੋ ਸੀਮਨ ਮਿਲਣ ਲੱਗ ਗਿਆ, ਹਾਂਜੀ, ਤੇ ਆਪਾਂ ਵਧੀਆ ਉਹ ਕਰਨ ਲੱਗ ਗਏ।
ਹਾਂਜੀ।
ਆਪਾਂ ਆਹ ਵੱਛੀ ਤੋਂ ਸਟਾਰਟ ਕੀਤਾ ਸਾਰਾ ਬਿਜ਼ਨਸ।
ਅੱਛਾ ਜੀ, ਇੱਥੇ?
ਨਹੀਂ, ਨਹੀਂ, ਇੱਧਰ ਨਾਲ।
ਹਾਂ, ਬਲੈਕ ਹੋ ਗਿਆ।
ਬਲੈਕ।
ਠੀਕ ਹੈ ਜੀ।
ਆਪਣੀ ਘਰ ਦੀ ਸੀ, ਸਿੰਗਲ ਵੱਛੀ ਸੀ।
ਅੱਛਾ।
ਠੀਕ ਹੈ, ਇਹਦਾ ਰਿਕਾਰਡ ਹੈਗਾ ਬਾਈ ਜੀ 36 ਕੁ ਲੀਟਰ ਦਾ।
36 ਕੁ ਲੀਟਰ ਦਾ।
ਠੀਕ ਹੈ।
ਹਾਂਜੀ।
ਇਹ ਇਹਦੀ ਵੱਛੀ ਹੈਗੀ।
ਅੱਛਾ, ਫਿਰ ਇਹਦੀ ਵੱਛੀ ਹੈ।
ਹਾਂ, ਇਹ 24 ਕੁ ਮਹੀਨੇ ਦੀ ਆਪਣੇ ਕੋਲੇ ਸੂਪੀ ਸੀ।
ਸੂਪੀ ਸੀ। ਤੇ ਹੁਣ ਤੋਕੜ ਹੈ?
ਹੁਣ ਇਹ 6 ਕੁ ਮਹੀਨਿਆਂ ਦੀ ਸੂਈ ਹੋ ਗਈ।
ਠੀਕ ਹੈ।
ਇਹਦਾ ਪੀਕ ਲੈਵਲ ਬਾਈ ਜੀ 28 ਲੀਟਰ ਦੁੱਧ ਦਿੱਤਾ ਇਹਨੇ।
28 ਲੀਟਰ, ਨਹੀਂ ਬਹੁਤ ਸੋਹਣੀ ਹੈ ਹਨਾ। ਬਾਕੀ ਅਡਰ ਦੀ ਜਿਹੜੀ ਬਣਤਰ ਹੀ ਦੱਸ ਦਿੰਦੀ ਹੈ।
ਹਾਂਜੀ।
ਤੇ ਇਹ ਵੀ ਗਾਂ ਦੱਸਦੀ ਹੈ ਨਾ। ਹਾਂਜੀ। ਬਾਕੀ ਅਡਰ ਦੇ ਹਿਸਾਬ ਨਾਲ। ਅੱਛਾ, ਫਿਰ ਇੱਥੋਂ ਇਸ ਤੋਂ ਬਾਅਦ ਫਿਰ ਜ਼ਿਆਦਾ ਸ਼ੌਂਕ ਜਾਂਦੇ ਵੀ ਬਾਕੀ ਯਾਰ ਬਰੀਡ ਬਰੀਡ ਹੀ ਹੁੰਦੀ ਹੈ। ਵੀ ਇਹਨੇ ਜਾਣੀ ਕਿ ਬਰੀਡ ਦੱਸਤੀ।
ਹਾਂ।
ਵੀ ਜੇ ਬਰੀਡ ਤੇ ਫੋਕਸ ਕਰਾਂਗੇ, ਤਾਂ ਮੈਂ ਕਰਾਂਗੇ, ਠੀਕ ਹੈ।
ਹਾਂਜੀ।
ਹਾਂਜੀ। ਤੇ ਇਹ ਗਾਂ ਡਬਲ ਬਹੁਤ ਹੈ, ਇਹ ਕਿੰਨਾ ਕੁ ਦੁੱਧ ਦਿੰਦੀ ਹੈ ਹੁਣ?
ਇਹ ਹੈਗਾ ਜੀ 32 33 ਲੀਟਰ ਇਹਨਾਂ ਥੱਲੇ।
ਇਹਨਾਂ ਥੱਲੇ 32 33 ਲੀਟਰ ਆ ਗਿਆ।
ਇਹ ਉਹਦੀ ਵੱਛੀ ਹੈਗੀ।
ਠੀਕ ਹੈ ਜੀ।
ਉਹ ਹੌਟ ਸਟਾਰ ਦੀ ਹੈ।
ਓਕੇ।
ਹਾਂਜੀ।
ਠੀਕ ਹੈ ਬਾਈ, ਜਿਹੜੇ ਛੋਟੇ ਬੱਚੇ ਵੀ ਹੁਣ ਤਾਂ ਤਕਰੀਬਨ ਤੁਸੀਂ ਸਾਰੇ ਆਪ ਹੀ ਪਾਲਦੇ ਆ, ਹੁਣ ਤਾਂ ਆਪ ਹੀ ਫੋਕਸ ਕਰਦੇ ਆ, ਵਧਾਉਣੇ ਆ, ਹਨਾ। ਦੇਖੋ ਕੱਟ ਕੇ ਇੱਧਰ ਨੂੰ ਫੋਕਸ ਰੱਖ ਮਾੜਾ। ਤੇ ਬਾਈ ਜੀ, ਇੱਕ ਚੀਜ਼ ਹੋਰ ਦੱਸੋ।
ਹਾਂਜੀ।
ਵੀ ਹੁਣ ਦੁੱਧ ਦੇ ਨਾਲ ਨਾਲ ਬਰੀਡਿੰਗ ਵੀ ਕਰਦੇ ਆ, ਦੋਨੇ ਕੰਮਾਂ ਤੇ ਤੁਸੀਂ, ਹਨਾ?
ਹਾਂਜੀ।
ਵੀ ਜਿਵੇਂ ਜ਼ਿਆਦਾ ਆਪਾਂ ਆਮ ਕਿਸਾਨਾਂ ਨੂੰ ਦੇਖਿਆ ਜਾਂਦਾ ਵੀ ਪਿੱਟਣ ਦੇ ਵਿੱਚ ਰਹਿ ਜਾਂਦੇ ਆ, ਵੀ ਜਿਵੇਂ ਜਿਨ੍ਹਾਂ ਨੇ ਜਾਂ ਤਾਂ ਚਲਾਇਆ ਨਹੀਂ ਹੁੰਦਾ ਫਾਰਮ, ਹਨਾ, ਜਾਂ ਥੋੜੇ ਪਸ਼ੂਆਂ ਤੋਂ ਚਲਾ ਕੇ ਛੱਡਿਆ ਹੁੰਦਾ।
ਹਾਂਜੀ।
ਉਹ ਹਰ ਵਾਰ ਬੰਦਾ ਉਹ ਕਹਿੰਦਾ ਜਿਹੜਾ ਨਹੀਂ ਕਾਮਯਾਬ ਹੁੰਦਾ ਵੀ ਯਾਰ ਇਹਦੇ ਵਿੱਚ ਹੁਣ ਕੀ ਫਾਇਦਾ, ਦੁੱਧ ਚੋਂ ਨਹੀਂ ਕੁਛ ਬਚਦਾ, ਤੇ ਉਹ ਕਟਰੂ ਉਹਨਾਂ ਨੇ ਪਾਲਣਾ ਹੁੰਦਾ। ਤੁਹਾਡਾ ਕੀ ਕਹਿਣਾ ਹੈ ਜੀ ਇਹ ਵਿਸ਼ੇ ਬਾਰੇ?
ਨਹੀਂ, ਇਹ ਚ ਨਾ ਬ੍ਰਦਰ ਕੀ ਹੈ ਵੀ ਥੋੜੇ ਥੋੜੇ ਬੰਦੇ ਹੀ ਹੈ ਵੀ ਜਿਹੜੇ ਇਹ ਚੀਜ਼ ਨੂੰ, ਧੰਦੇ ਨੂੰ ਮੰਨ ਲਓ ਵੀ ਕੋਸਦੇ ਆ।
ਹਾਂਜੀ। ਹਾਂ, ਠੀਕ ਹੈ।
ਠੀਕ ਹੈ, ਅਸੀਂ ਵੀ ਛੋਟੇ ਲੈਵਲ ਤੋਂ ਆ।
ਹਾਂਜੀ।
ਮੈਂ ਸਿਰਫ ਐਂ ਲਾ ਲਓ ਵੀ ਹਿਸਾਬ ਦੋ ਜਾਂ ਤਿੰਨ ਪਸ਼ੂਆਂ ਤੋਂ ਸ਼ੁਰੂ ਕੀਤਾ।
ਠੀਕ ਹੈ, ਦੋ ਤਿੰਨ ਤੋਂ।
ਦੋ ਤਿੰਨ ਤੋਂ।
ਹਾਂਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਆਪਾਂ ਨੂੰ ਇਹਦੇ ਵਿੱਚ ਚੰਗਾ ਸੀਮਨ, ਬਰੀਡਿੰਗ ਕਰਨੀ ਹੈ ਤਾਂ ਚੰਗੇ ਸੀਮਨ ਤੇ ਟੀਕੇ ਲਾਓ।
ਠੀਕ ਹੈ ਜੀ।
ਤੇ ਇਹ ਮੈਂ ਕਹਿ ਸਕਦਾ ਵੀ ਦਾਅਵੇ ਨਾਲ ਵੀ ਕਦੇ ਵੀ ਨਹੀਂ ਤੁਸੀਂ ਫੇਲ ਹੋ ਸਕਦੇ।
ਠੀਕ ਹੈ, ਨਾਲ ਉਹ ਵੀ ਬਰੀਡ ਤੇ ਵੀ ਕੰਮ
ਬਰੀਡ ਤੇ ਵੀ ਕੰਮ ਕਰੋ, ਉਹ ਨਹੀਂ ਹੈਗਾ ਵੀ ਤੁਸੀਂ ਵੀ ਯਾਰ ਇੱਕ ਕਿਸੇ ਦੇ ਮਗਰ ਲੱਗ ਕੇ ਇਹ ਕਹਿ ਦੇਣਾ ਯਾਰ ਵੀ ਇਹ ਤਾਂ ਧੰਦਾ ਫੇਲ ਆ ਜਾਂ ਫਲਾਨਾ, ਹਨਾ। ਤੁਸੀਂ ਆਪਦੀ ਮੱਤ ਨਾਲ ਯਾਰ ਕਰੋ ਕੰਮ।
ਹਾਂਜੀ ਹਾਂਜੀ, ਬਿਲਕੁਲ।
ਜਿਹੜੀ ਮੇਰੀ ਸੋਚ ਹੈ ਵੀ ਯਾਰ ਇਹ ਧੰਦਾ ਘਾਟੇ ਵਾਲਾ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ, ਪਰ ਉਹੀ ਗੱਲ ਆ, ਦੋਨੇ ਪਾਸੇ ਗਿਣ ਮਿਣ ਕੇ ਚੱਲੋ, ਨਾਲ ਬਰੀਡਿੰਗ ਕਰੋ, ਨਾਲੇ
ਬਰੀਡਿੰਗ ਕਰੋ, ਨਾਲ ਉਹ ਸਿਹਤ ਸੰਭਾਲ ਵੀ ਪਸ਼ੂ ਦੀ। ਇਹ ਨਹੀਂ ਹੈਗਾ ਵੀ ਆਪਾਂ ਯਾਰ ਛੱਡ ਕੇ ਚੰਗੀ ਬਰੀਡ ਦੀ ਬੰਨ੍ਹ ਲਈ ਤੇ ਮੁੜ ਕੇ ਆਪਾਂ ਉਹਦੀ ਸਿਹਤ ਕਣੀ ਵੀ ਨਹੀਂ ਝੱਕਣਾ।
ਹਾਂਜੀ ਬਾਈ, ਆਜੋ ਆਪਾਂ ਮੱਝਾਂ ਵੀ ਦਿਖਾਈਏ ਹਨਾ। ਤੇ ਬਾਈ, ਜਿਹੜੀ ਇਹ ਮੱਝ ਦਾ ਵੀ ਪਹਿਲਾਂ ਦੱਸ ਦਿੰਦੇ ਸੀ, ਇਹ ਵੀ ਕੰਪੀਟੀਸ਼ਨ ਵਾਲੀ ਮੱਝ ਸੀ ਤੁਹਾਡੀ ਹਨਾ?
ਹਾਂ, ਇਹਨੇ ਕੰਪੀਟੀਸ਼ਨ ਲੜਿਆ ਬਿਊਟੀ 'ਚ।
ਹਾਂਜੀ, ਅੱਛਾ ਬਾਈ, ਕਿਹੜੇ ਸੰਨ ਦੇ ਵਿੱਚ?
ਇਹ 2017 ਚ।
2017 ਦੇ ਵਿੱਚ, ਠੀਕ ਹੈ। ਉਹ ਲਾਸਟ ਮੇਲੇ 'ਚ ਆਇਆ ਸਰ।
ਹਾਂਜੀ ਹਾਂਜੀ ਹਾਂਜੀ, ਉਸ ਤੋਂ ਬਾਅਦ ਨਹੀਂ ਉਹ ਹੋਇਆ।
ਤੇ ਹਾਂਜੀ, ਅੱਛਾ, ਇਹ 2017 ਦੇ ਵਿੱਚ ਬਿਊਟੀ ਕੰਪੀਟੀਸ਼ਨ 'ਚ ਇਹ ਜਿੱਤੀ ਬਾਈ।
ਹਾਂਜੀ।
ਤੇ ਨੰਬਰ ਕਿਹੜਾ ਸੀ ਆਪਣਾ ਇਹ?
ਇਹ ਸੈਕੰਡ ਆਈ ਸੀ।
ਸੈਕੰਡ ਨੰਬਰ ਆਇਆ ਸੀ, ਬਹੁਤ ਵਧੀਆ ਗੱਲ ਆ ਬਾਈ। ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਇਹਦਾ ਦੁੱਧ ਦਾ 15 ਕੁ ਲੀਟਰ ਦਿੱਤਾ ਬਾਈ।
15 ਲੀਟਰ ਦੁੱਧ ਦਿੱਤਾ ਬਾਈ, ਠੀਕ ਹੈ। ਨਹੀਂ, ਬਹੁਤ ਵਧੀਆ ਗੱਲ ਆ ਬਾਈ, ਫਿਰ ਵੀ ਹਨਾ ਇੱਕ ਜਿਹੜੀ ਇਮਾਨਦਾਰੀ ਹੈ ਉਹ ਵੀ ਬਹੁਤ ਵੱਡੀ ਗੱਲ ਹੈ ਹਨਾ। ਕਹਿਣ ਨੂੰ ਤਾਂ ਭਾਵੇਂ ਹੁਣ ਵੀ 18 ਕਹਿੰਦੇ ਹਨਾ, ਆਪਾਂ ਜੋਖਣਾ ਜੀ।
ਨਹੀਂ, ਨਹੀਂ।
ਬਹੁਤ ਵਧੀਆ ਗੱਲ ਹੈ ਬਾਈ, ਚੰਗਾ ਤੁਹਾਡਾ ਸੁਭਾਅ। ਤੇ ਇਹ ਝੋਟੀ ਦੀ ਗੱਲ ਕਰਦੇ ਤੁਸੀਂ ਅੱਜ?
ਹਾਂਜੀ ਹਾਂਜੀ।
ਠੀਕ ਹੈ।
ਝੋਟੀ ਆਪਣੀ ਇਸ ਮੱਝ ਦੀ ਹੈ।
ਠੀਕ ਹੈ, ਅੱਛਾ, ਇਸ ਮੱਝ ਦੀ ਹੈ।
ਹਾਂ।
ਠੀਕ ਹੈ, ਤੇ ਪਿਓ?
ਪਿਓ ਇਹਦਾ ਆਪਣਾ ਉਧਰ ਮੱਝ।
ਉਧਰ ਜਿਹੜੇ ਮਾਲੇ ਦੀ ਆਪਾਂ ਗੱਲ ਕਰਦੇ ਹਾਂ।
ਹਾਂਜੀ, ਹਾਂਜੀ।
ਤੇ ਥਣ ਤੁਹਾਨੂੰ ਦਿਖਾਈ ਜੇ ਝੋਟੀ ਦਾ ਦੇਖ, ਐ ਪੂਰਾ ਜ਼ਿਆਦਾ ਸੋਹਣਾ ਥਣ ਕਹਿ ਸਕਦੇ ਆ, ਕੱਲਾ ਕੱਲਾ ਥਣ ਪਿਆ ਤੇ ਝੋਟੀ ਆਪ ਵੀ ਬਹੁਤ ਸ਼ੌਕੀਨ ਹੈ। ਤੇ ਉਹਨੂੰ ਛੋਟੇ ਭਾਈ ਉਧਰੋਂ ਹੱਕ ਸਕਦੇ ਆਪਾਂ?
ਹਾਂਜੀ।
ਹਾਂ, ਮਾੜਾ ਜਿਹਾ ਲਿਆਓ ਕੱਢ ਕੇ ਸੇਬੂ, ਮਾੜਾ ਜਿਹਾ ਇੱਧਰ ਨੂੰ ਆ ਜਾਈਏ ਆਪਾਂ।
ਇਧਰ ਉੱਧਰ।
ਕਈ ਵਾਰੀ ਕੁਝ ਡਰਦਾ, ਇੱਧਰੋਂ ਵੀ ਹੁਣ ਫੋਕਸ ਕਰੀ ਆਰਡਰ ਤੇ। ਚਲੋ ਚਲੋ, ਦੱਸ ਗਿਆ, ਕੋਈ ਚੱਕਰ ਨਹੀਂ। ਤੇ ਭਾਈ ਦੁੱਧ ਕਿੰਨਾ ਦਿੱਤਾ ਹੁਣ ਇਹਨੇ ਪਹਿਲਾਂ?
ਇਹਨੇ ਬਾਈ ਜੀ ਪਹਿਲਾਂ ਨੇ 14-15 ਪੀਕ ਲੈਵਲ ਗਈ ਹੈ ਬਾਈ ਜੀ।
ਪੀਕ ਲੈਵਲ 14-15 ਲੀਟਰ ਦੇਈ ਗਈ ਆ। ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ ਬਾਈ ਜੀ 5 ਕੁ ਮਹੀਨੇ।
5 ਮਹੀਨੇ। ਗੱਭਣ ਕਰਵਾਤੀ ਦੁਬਾਰੇ ਬਾਈ?
ਗੱਭਣ ਇਹ ਮੈਂ ਚੈੱਕ ਪਾਸ ਕਰਾਈ ਸੀਗੀ, ਰਹੀ ਨਹੀਂ ਬਾਈ।
ਰਹੀ ਨਹੀਂ।
ਹਾਂ, ਹੁਣ ਇਹਦੇ ਦੁਬਾਰੇ ਕਰਾਉਣਾ ਸੀ ਮੈਂ।
ਦੁਬਾਰੇ ਕਰਾਉਣਾ, ਠੀਕ ਹੈ। ਤੇ ਦੁੱਧ ਹੁਣ ਵੀ ਵਧੀਆ ਦਿੰਦੀ ਹੋਊ?
ਹੁਣ ਹੈਗਾ 10 ਲੀਟਰ ਬਾਈ।
10 ਲੀਟਰ ਦੁੱਧ ਦੇਈ ਜਾਂਦੀ ਹੈ। ਨਹੀਂ ਨਹੀਂ, ਬਹੁਤ ਸੋਹਣੀ ਬਣਤਰ ਆਈ ਹੈ ਬਾਈ। ਬਾਕੀ ਕਹਿੰਦੇ ਹੁੰਦੇ, ਤਾਂ ਹੀ ਤਾਂ ਆਪਾਂ ਕਹਿੰਦੇ ਆ ਵੀ ਜੇ ਕੱਟਾ ਪਾਲਣਾ ਵੀ ਆਪ ਨੂੰ ਯਕੀਨ, ਆਪ ਨੂੰ ਭਰੋਸਾ ਨਾ ਦਵਾਓ ਵੀ, ਪਰ ਤੁਸੀਂ ਆਪਣੇ ਇਹੋ ਜਿਹਾ ਕੰਮ ਕਰੋ ਵੀ ਤਸੱਲੀ ਵਾਲਾ ਕੱਟਾ ਹੋਵੇ ਵੀ ਭਾਈ ਇੰਨੇ ਦੁੱਧ ਤੋਂ ਘੱਟ ਅਸੀਂ ਪਾਲਣਾ ਹੀ ਨਹੀਂ। ਫਿਰ ਜਾ ਕੇ ਤੁਹਾਡੀ ਬਰੀਡ ਸੁਧਾਰੀ ਵੀ ਜਾਊ ਤੇ ਜੇ ਘਰੇ ਬੋਲਾ ਤੇ ਉਹਦੇ ਨਾਲ ਤੁਹਾਨੂੰ ਟਾਈਮ ਤੋਂ ਟਾਈਮ ਪਸ਼ੂਆਂ ਦਾ ਪਤਾ ਵੀ ਲੱਗਦਾ ਰਹੂ ਵੀ ਗੱਭਣ ਹੁੰਦੀਆਂ ਰਹਿੰਦੀਆਂ।
ਹਾਂਜੀ ਹਾਂਜੀ।
ਤੇ ਇਹ ਵੀ ਝੋਟੀ ਖੜੀ ਹੈ?
ਇਹ ਵੀ ਝੋਟੀ ਦਾ ਰਿਕਾਰਡ ਵਧੀਆ ਜੀ।
ਅੱਛਾ ਜੀ।
ਇਹਨੇ ਵੀ 19 ਲੀਟਰ ਦੁੱਧ ਆਪਣੇ ਕੋਲ ਕੱਢਿਆ ਬਾਈ।
19 ਲੀਟਰ ਦੁੱਧ ਕੱਢਿਆ।
ਹਾਂਜੀ, ਹੁਣ ਇਹਦਾ 1.5 ਕੁ ਮਹੀਨਾ ਰਹਿੰਦਾ ਸੂਣ ਦਾ।
ਹਾਂਜੀ।
ਤੇ ਇਹਨੇ ਵਧੀਆ ਰਿਕਾਰਡ ਦਿੱਤਾ ਆਪਣੇ ਕੋਲ।
ਠੀਕ ਹੈ ਬਾਈ।
ਹਾਂ।
ਐਦਾਂ ਉਹ ਵੱਧ ਉਮੀਦ ਕੀਤੀ ਜਾ ਸਕਦੀ ਹੈ।
ਹਾਂਜੀ ਹਾਂਜੀ।
ਤਾਂ ਇਧਰਲੇ ਪਾਸੇ ਦੋ ਝੋਟੀਆਂ ਰਹਿ ਗਈਆਂ, ਆਪਾਂ ਇਧਰਲੇ ਗਾਵਾਂ ਬਾਅਦ ਚ ਦਿਖਾਉਣੇ ਆ, ਪਹਿਲਾਂ ਇਹ ਵੀ ਦਿਖਾ ਦਈਏ।
ਆਹ ਝੋਟੀ ਹੈ ਜੀ।
ਹਾਂਜੀ।
ਇਹ ਆਪਣੀ ਉਹ ਮਗਰਲੀ ਝੋਟੀ ਦੀ ਹੈ। ਇਹਨੇ ਵੀ ਆਪਣੇ ਕੋਲੇ 14 ਲੀਟਰ ਕੱਢਿਆ ਪਹਿਲਣ ਨੇ ਬਾਈ।
ਅੱਛਾ, ਇਹਨੇ ਵੀ 14 ਲੀਟਰ ਦਿੱਤਾ।
7 ਕੁ ਮਹੀਨਿਆਂ ਦੀ ਗੱਭਣ ਆ ਹੁਣ ਇਹ।
ਠੀਕ ਹੈ।
ਡਰਾਈ ਹੋ ਗਈ ਦੁੱਧੋਂ।
ਓਕੇ।
ਹਾਂ।
ਸਿੰਗਾਂ ਦੀ ਬਹੁਤ ਸੋਹਣੀ ਆ ਬਾਈ, ਹਨਾ? ਗੱਲ ਕਰ, ਆਹ ਸਿੰਗਾਂ ਦੀ, ਸੌਰੀ, ਨਿਕਲ ਗਿਆ ਮੂੰਹ ਚੋਂ, ਵੀ ਚੱਡੇ ਦੀ ਬਹੁਤ ਸੋਹਣੀ ਆ, ਸਿੰਗਾਂ ਕੰਨੋਂ ਮਾਰ ਖਾ ਗਈ, ਹਨਾ?
ਹਾਂ, ਜਫਰਾ ਟਾਈਪ ਚ ਪੈ ਗਈ ਜੀ।
ਜਫਰਾ, ਹਾਂ, ਵੀ ਉਵੇਂ ਵੱਡੇ ਸਿੰਗ ਆ ਗਏ।
ਵੱਡੇ ਸਿੰਗ ਆ ਗਏ।
ਕਈ ਵਾਰੀ ਊਂ ਵੀ ਮੋਹਰਾ 'ਚ ਵੀ ਆ ਜਾਂਦਾ ਬਾਈ ਇਹ। ਆਪਾਂ ਕਈ ਵਾਰੀ ਊਂ ਗਾਹਾਂ ਦੀ ਗਾਹਾਂ ਬਰੀਡ ਹਨਾ, ਕੀ ਪਤਾ ਕਿੱਥੋਂ ਸੋਧਣਾ ਹੋਣਾ ਹਨਾ, ਉਹ ਚੀਜ਼ਾਂ ਦਾ। ਆਰਡਰ ਇਹਦਾ ਵੀ ਸੋਹਣਾ ਸੀ। ਤੇ ਵੱਡੀ ਮੱਝ ਦਾ ਕੀ ਰਿਕਾਰਡ ਸੀ ਅਰਜਨ?
ਇਹਦਾ ਬਾਈ ਜੀ 21 ਕਿਲੋ ਦੁੱਧ ਕੱਢਿਆ ਇਹਨੇ ਆਪਣਾ।
21 ਕਿਲੋ ਦੁੱਧ ਕੱਢਿਆ। ਇਹ ਪੂਰੀ ਬੁੜੀ ਹੋ ਗਈ ਫਿਰ?
ਹਾਂਜੀ।
ਠੀਕ ਹੈ ਬਾਈ।
ਇਹਦੀਆਂ ਆਪਣੇ ਕੋਲੇ ਤਿੰਨ ਤਾਂ ਝੋਟੀਆਂ ਹੋ ਗਈਆਂ ਬਾਈ ਜੀ।
ਅੱਛਾ, ਠੀਕ ਹੈ।
ਤੇ ਇੱਕ ਆਪਣਾ ਕੱਟਾ ਹੋ ਗਿਆ।
ਕੱਟਾ ਹੋ ਗਿਆ, ਠੀਕ ਹੈ, ਠੀਕ ਹੈ। ਨਹੀਂ, ਨਹੀਂ, ਬਹੁਤ ਵਧੀਆ। ਕਈ ਪਸ਼ੂ ਕਰਮ ਵਾਲੇ ਹੁੰਦੇ ਬਾਈ, ਫਿਰ ਆ ਕੇ ਘਰ ਭਰ ਦਿੰਦੇ ਆ, ਹਨਾ।
ਹਾਂਜੀ।
ਇੱਕ ਗਾਂ ਕਹਿੰਦੇ ਸੀ, ਕਹਿੰਦੇ ਆਪਾਂ ਦੇਣੀ ਹੈ।
ਆਹ ਸੇਲ ਕਰਨੀ ਹੈ ਕੱਟਾ ਇਹ ਵੱਡਾ।
ਅੱਛਾ, ਆਹ ਪਾਊਗਾ।
ਹਾਂਜੀ।
ਲੈ ਵੀ ਸਿੱਬੂ, ਇਹਦੇ ਚੰਗੀ ਤਰ੍ਹਾਂ ਮਰਵਾ ਨਿਗਾਹ, ਕਿਉਂਕਿ ਕਈ ਵਾਰੀ ਹੁਣ ਭਰਾਵਾਂ ਦੇ ਫੋਨ ਵੀ ਆਉਂਦੇ ਰਹਿੰਦੇ ਆ ਵੀ ਕੋਈ ਗਾਂ ਗੂੰ ਨਿਗਾਹ 'ਚ ਹੋਵੇ ਤਾਂ ਸਾਨੂੰ ਦੱਸੋ। ਤੇ ਬਾਈ ਦੀ ਆ ਗਾਂ ਦੇ ਨਾਲ ਹੀ ਤੁਹਾਨੂੰ ਨੰਬਰ ਬੋਲਦੇ ਆ, ਤੇ ਜਿਹੜੇ ਭਰਾ ਨੂੰ ਗਾਂ ਦੀ ਜ਼ਰੂਰਤ ਹੋਈ ਤਾਂ ਉਹ ਬਾਈ ਦੇ ਨਾਲ ਸੰਪਰਕ ਕਰ ਸਕਦਾ। ਤੇ ਬਾਈ, ਦੁੱਧ ਦਾ ਕੀ ਰਿਕਾਰਡ ਹੈ ਇਹਦਾ ਗਾਂ ਦਾ?
ਦੁੱਧ ਦਾ ਇਹਦਾ ਰਿਕਾਰਡ ਬਾਈ ਜੀ, ਆਪਣੇ ਕੋਲੇ ਪਹਿਲਣ ਨੇ 40।
ਪਹਿਲਣ ਨੇ 40, ਹਾਂਜੀ।
ਦੂਜੇ ਲੀਟਰ ਮੇਰਾ 50।
ਹਾਂਜੀ।
ਹੁਣ ਤੀਜੇ ਸੂਣਾ ਬਾਈ ਜੀ ਇਹਨੇ।
ਠੀਕ ਹੈ ਜੀ, ਹੁਣ ਤੀਜੇ ਸੂਣਾ ਬਾਈ।
ਹਾਂ।
ਪਹਿਲੇ 40, ਦੂਜੇ ਸੂਏ 50 ਲੀਟਰ।
50। ਹਾਂ।
ਤੇ ਤੀਜੇ ਸੂਣਾ।
ਹੁਣ ਤੀਜੇ ਸੂਣਾ ਬਾਈ।
ਲਓ ਵੀ ਮਿੱਤਰੋ, ਜਿਹੜੇ ਭਰਾ ਕਹਿੰਦੇ ਆ ਵੀ ਐਂਡ ਵਾਲੀ ਗੱਲਬਾਤ ਹੋਵੇ, ਬਰੀਡ ਬਣਾਉਣੀ ਹੈ ਜਾਂ ਜਮੀ ਸਿਰਾ ਦੁੱਧ ਹੋਵੇ, ਤੇ ਇਹ ਤੋਂ ਵੱਧ ਮੈਂ ਨਹੀਂ ਕਹਿੰਦਾ ਵੀ ਆਮ ਆਪਣੇ ਫਾਰਮ ਹੈ ਤਾਂ ਤੁਹਾਨੂੰ ਮਿਲ ਸਕਦੀ ਹੈ।
ਹਾਂਜੀ।
ਪਰ ਜਿਹੜੀਆਂ ਆਪਾਂ ਘਰੇ ਬਰੀਡਿੰਗ ਕਰਦੇ ਆ, ਦੁੱਧ ਤਾਂ ਉਹ ਵੀ ਬਣਾ ਲੈਂਦੇ ਆ, ਪਰ ਆਪਾਂ ਕਹਿੰਦੇ ਨੇ ਚੱਲ ਵੀ ਇੰਨਾ ਦੁੱਧ ਨਹੀਂ ਦਿੰਦੀਆਂ, ਖੁੱਲ੍ਹੀਆਂ ਦਿੰਦੀਆਂ ਹਨਾ।
ਹਾਂਜੀ।
ਤਾਂ ਬਾਈ ਦਾ ਸਿਰਾ ਲਾਇਆ ਪਿਆ ਬਾਈ, ਦੂਜੇ ਸੂਏ ਦਾ 50 ਲੀਟਰ ਦਾ ਰਿਕਾਰਡ ਆ ਬਾਈ।
ਹਾਂਜੀ।
ਤੇ ਲੈ ਵੀ ਇਹਨੂੰ ਸਿੱਧੂ ਗੌਰ ਨਾਲ ਦਿਖਾ ਦੇ ਤੇ ਗਾਂ ਦਾ ਵੀ ਹੱਡ ਹੁੱਡ ਵੀ ਦੇਖ, ਖੁੱਲਾ ਦੇਖ। ਤਾਂ ਗਾਂ ਨੇ ਬਾਕੀ ਸੂਣ 'ਚ ਹਜੇ ਸਮਾਂ ਪਿਆ ਥੋੜਾ ਜਿਹਾ।
ਹਜੇ ਮਹੀਨਾ ਪਿਆ ਜੀ।
ਮਹੀਨਾ ਪਿਆ? ਹਜੇ ਮਹੀਨਾ ਪਿਆ ਬਾਈ। ਮਹੀਨੇ ਨੂੰ ਤਾਂ ਇਹਨੇ ਬਹੁਤ ਆਰਡਰ ਉਡਰ ਤਿਆਰ ਹੋ ਜਾਣਾ, ਨਾਲੇ ਉਦੋਂ ਇਹਦੀ ਆਪਦੀ ਸਿਹਤ ਹੋਰ ਵੀ ਤਿਆਰ ਹੋ ਜਾਣੀ।
ਹਾਂਜੀ।
ਕਿਉਂਕਿ ਜ਼ਿਆਦਾ ਦੁੱਧ ਵਾਲਾ ਪਸ਼ੂ ਆਟੋਮੈਟਿਕ ਥੋੜਾ ਬਹੁਤਾ ਲਿੱਸਾ ਰਹਿ ਜਾਂਦਾ। ਤੇ ਬਾਈ ਜੀ, ਇਹ ਗਾਵਾਂ ਆਪਣੀਆਂ ਕੀ ਕੀ ਰਿਕਾਰਡ ਹੈ ਇਹ? ਬਾਈ, ਨੰਬਰ ਵੀ ਇੱਕ ਵਾਰੀ ਬੋਲ ਹੀ ਦਿਓ, ਊਂ ਤਾਂ ਸਕਰੀਨ ਤੇ ਲਾਵਾਂਗੇ, ਨੰਬਰ ਬੋਲਿਓ।
94630।
ਹਾਂਜੀ।
23506।
94630।
23506।
23506, ਇਹ ਹੈਗਾ ਨੰਬਰ ਬਾਈ। ਲਓ ਵੀ ਇਧਰੋਂ ਵੀ ਮਰਵਾਓ ਨਿਗਾਹ। ਬਈ ਪਹਿਲਾਂ ਤੋਂ ਫਿਰ ਗਾਵਾਂ ਦੀ ਬਰੀਡ ਵੀ ਨਾਲ ਚੰਗੀ ਕੀਤੀ, ਬਸ ਉਹੀ ਗੱਲ ਵੀ ਸੀਮਨ ਤੋਂ ਪਹਿਲਾਂ ਹੀ ਪਰਖ ਆ ਗਈ।
ਹਾਂ, ਸੀਮਨ ਤੋਂ ਪਹਿਲਾਂ।
ਹਾਂ, ਵੀ ਜਿਹਦੇ ਕੋਲ ਸੀਮਨ ਦੀ ਪਰਖ ਹੈ, ਬਰੀਡ ਦੀ ਪਰਖ ਹੈ ਬਾਈ ਵੀ ਕਿਵੇਂ ਬਣੂ ਸਾਡੇ ਕੋਲੇ, ਉਹ ਬੰਦਾ ਕਦੇ ਵੀ ਮਾਰ ਨਹੀਂ ਖਾ ਸਕਦਾ, ਹਨਾ। ਬਾਈ, ਇਹਦਾ ਚਿੱਟੀ ਦਾ ਕੀ ਰਿਕਾਰਡ ਸੀਗਾ ਦੁੱਧ ਦਾ?
ਇਹਨੇ 45 ਲੀਟਰ ਦਿੱਤਾ ਬਾਈ ਜੀ।
45 ਲੀਟਰ ਦਿੱਤਾ।
ਹਾਂਜੀ।
ਤੇ ਹੁਣ ਗੱਭਣ?
ਇਹ ਗੱਭਣ ਆ ਹੁਣ ਬਈ ਮਹੀਨੇ ਕੁ।
ਮਹੀਨੇ ਕੁ ਦੀ ਗੱਭਣ ਹੈ ਜੀ, ਠੀਕ ਹੈ।
ਇਹ ਥੋੜਾ ਜਿਹਾ ਸਮਾਂ ਐਤਕੀ ਲੇਟ ਲੈ ਗਈ।
ਲੇਟ ਲੈ ਗਈ।
ਇਹ ਕੀ ਹੋਇਆ, ਜਦੋਂ ਇਹ ਸੂਈ ਹੈ, ਥੋੜਾ ਜਿਹਾ ਟੌਰਸ਼ਨ ਪੈਣ ਕਰਕੇ ਜੇਰ ਜਿਹੜੀ ਇਹਦੀ ਅੰਦਰ ਰਹਿ ਗਈ ਸੀਗੀ।
ਹਾਂਜੀ। ਅੰਦਰ ਰਹਿ ਗਈ।
ਘੱਟੋ ਘੱਟ ਉਹ ਪਈ ਹੈ 20 ਦਿਨਾਂ ਤੋਂ।
ਠੀਕ ਹੈ।
ਉਦੋਂ ਥੋੜੀ ਜਿਹੀ ਇਨਫੈਕਸ਼ਨ ਹੋ ਗਈ, ਦੁੱਧ 'ਚ ਨਹੀਂ ਕੋਈ ਕਮੀ ਦਿੱਤੀ, ਦੁੱਧ ਤਾਂ ਇਹਨੇ ਬਲਕਿ ਉਨੀ ਦਿੱਤਾ ਹੈ।
ਦੁੱਧ ਉਨੀ ਦਿੱਤਾ।
ਹਾਂ, ਥੋੜੀ ਜਿਹੀ ਉਹ 'ਚ ਪ੍ਰੋਬਲਮ ਆ ਗਈ, ਦਿੱਕਤ।
ਹਾਂਜੀ, ਠੀਕ ਹੈ ਜੀ ਬਾਈ।
ਹਾਂ।
ਤੇ ਬਾਈ ਇਹ ਨਾਲ ਖੜੀ ਹੈ ਫਿਰ ਡੱਬੀ ਫੇਰ?
ਇਹ ਆਪਣੀ ਉਸੇ ਉਹ ਵੱਛੀ ਦੀ।
ਠੀਕ ਹੈ।
ਘਰ ਦੀ ਵਹਿੜ।
ਫੇਰ ਘਰ ਦੀ ਵਹਿੜ।
ਹਾਂ।
ਇਹਨੇ ਕਿੰਨਾ ਦਿੱਤਾ ਪਹਿਲਾਂ ਨੇ?
ਇਹ ਸੂਣ ਵਾਲੀ ਹੈ।
ਇਹ ਸੂਣ ਵਾਲੀ। ਇਹ ਦੂਜੇ ਸੂਣ ਵਾਲੀ ਕਿ ਪਹਿਲਣੀ?
ਇਹ ਪਹਿਲਣੀ ਸੂਣਾ ਹੈ, ਇਹ ਥੋੜਾ ਲੇਟ ਲੈ ਗਈ ਸੀ ਕੰਮ।
ਅੱਛਾ, ਊਂ ਲੇਟ ਹੋ ਗਈ ਸੀ, ਪਹਿਲਣੀ ਸੂਣਾ। ਇਹਦੇ ਚ ਕਿੰਨਾ ਟਾਈਮ ਰਹਿ ਗਿਆ?
ਇਹਦੇ ਪਏ ਆ ਹਜੇ 2 ਮਹੀਨੇ।
ਇਹ ਵੀ ਫਿਰ ਬਹੁਤ ਚੰਗੀ ਹਨਾ, ਆਸ ਕਰ ਸਕਦੇ ਆ ਵੀ ਪ੍ਰਮਾਤਮਾ ਬੁਰੀ ਨਜ਼ਰ ਤੋਂ ਬਚਾਈ ਰੱਖੇ। ਬਾਕੀ ਚੰਗਾ ਦੁੱਧ। ਅੱਜ ਲੱਗਦਾ ਉੱਧਰਲੇ ਪਾਸੇ ਨਿਗਾਹ ਮਰਵਾਉਣੇ ਆ।
ਇਨਕਮ ਦੀ ਕਹਿੰਦੇ ਹੋ ਤੁਸੀਂ?
ਹਾਂਜੀ ਬਾਈ।
ਤੇ ਉਹ ਇਹ ਬੇਟੇ ਨੂੰ ਕਹਿੰਦਾ ਵੀ ਮੈਂ ਬਾਹਰ ਭੇਜਣ ਦੀ ਸਲਾਹ ਸੀ ਮੇਰੀ।
ਹਾਂਜੀ।
ਤੇ ਇਹਨੂੰ ਮੈਂ ਪਲੱਸ 2 ਨਾਨ ਮੈਡੀਕਲ ਕਰ ਰਿਹਾ, ਮੈਡੀਕਲ ਕਰ ਰਿਹਾ।
ਮੈਡੀਕਲ ਕਰ ਰਿਹਾ।
ਵੀ ਇਹ ਕਹਿੰਦਾ ਵੀ ਮੈਨੂੰ ਬਾਹਰ ਭਜਾਉਣ ਦੀ ਬਜਾਏ ਤੁਸੀਂ ਮੈਨੂੰ ਇੱਥੇ ਫਾਰਮ ਅਪ ਕਰ ਦਿਓ।
ਵੀ ਫਾਰਮ ਬਣਾ ਦਿਓ ਮੈਨੂੰ।
ਫਾਰਮ ਬਣਾ ਦਿਓ। ਫਾਰਮ ਤਾਂ ਸੁੱਖ ਨਾਲ ਆਪਣਾ ਬਣੀ ਪਿਆ।
ਬਣੀ ਪਿਆ, ਹਾਂ ਬਾਈ।
ਹੁਣ ਇਹਨੂੰ ਆਪਾਂ ਹੋਰ ਅਪ ਕਰ ਰਹੇ ਹਾਂ।
ਠੀਕ, ਅਪ ਕਰ ਰਹੇ ਹਾਂ।
20-25 ਮੰਨ ਲਓ ਵੀ ਮੱਝਾਂ ਆਪਾਂ ਹੋਰ ਪਾ ਰਹੇ ਹਾਂ।
ਠੀਕ ਹੈ ਜੀ, 20-25 ਮੱਝਾਂ ਹੋਰ ਪਾ
ਹਾਂ, ਉਹਨੂੰ ਨਾਲ ਨਾਲ ਇਹਨੂੰ ਬੇਟੇ ਨੂੰ ਕਿਹਾ ਵੀ ਭਾਈ ਤੂੰ ਬਾਹਰ ਨਹੀਂ ਜਾਣਾ। ਇਹ ਕਹਿੰਦਾ ਵੀ ਮੈਨੇ ਇੱਥੇ ਹੀ ਮੱਝਾਂ ਤੇ ਆਪਾਂ ਬਰੀਡਿੰਗ ਕਰਨੀ ਹੈ।
ਹਾਂਜੀ।
ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਤੁਸੀਂ ਨਾਲ ਭਾਈ ਆਪਦੀ ਮੈਡੀਕਲ ਵੈਟਰਨਰੀ ਵੀ ਕਰੋ।
ਵੈਟਰਨਰੀ ਵੀ ਕਰੋ, ਬਿਲਕੁਲ ਜੀ, ਆਪਦਾ ਘਰ ਦਾ ਡਾਕਟਰ ਹੋਵੇ ਨਾ, ਫਾਰਮ ਉਨੀ ਕਾਮਯਾਬ ਹੈ।
ਉਹਦੇ 'ਚ ਆਪਾਂ ਨੂੰ ਕਾਮਯਾਬੀ ਇਹ ਵੀ ਆਪਾਂ ਨੂੰ ਬਾਹਰੋਂ ਸਹਾਇਤਾ ਲੈਣ ਦੀ ਬਜਾਏ ਆਪਾਂ ਘਰੇ ਵੀ ਹੋਵੇ।
ਘਰੇ ਵੀ ਹੋਵੇ ਬਾਈ, ਹਾਂ।
ਠੀਕ ਹੈ ਨਾ?
ਬਿਲਕੁਲ।
ਇਹ ਚੀਜ਼ ਹੈ।
ਤੇ ਹੁਣ ਜਿਵੇਂ ਆਪਾਂ ਕਹਿੰਦੇ ਤੁਹਾਡੇ ਕੋਲੇ ਉਹ 10-12 ਪਸ਼ੂ ਆ ਵੱਡੇ ਜਿਹੜੇ ਦੁੱਧ ਦਿੰਦੇ।
ਜੀ, ਜੀ।
ਤੇ ਦੁੱਧ ਦਾ ਕੀ ਤੁਹਾਡੀ ਆਮਦਨ, ਦੁੱਧ ਦੀ ਕਿੰਨੀ ਕੁ ਐਵਰੇਜ ਜਿਹੜੀ ਹੋ ਜਾਂਦੀ ਹੈ ਮਹੀਨੇ ਦੀ, ਕਿੰਨਾ?
ਇਹ 'ਚ ਐਵਰੇਜ ਬ੍ਰਦਰ ਇਹ ਹੈ ਵੀ ਦੋ ਹਿੱਸੇ ਆਪਾਂ ਡੰਗਰਾਂ ਦੇ ਡਰਾਈ ਤੇ ਜਿਹੜੇ ਸੂਣ ਵਾਲੇ ਆ, ਜਿਹੜੇ ਮੰਨ ਲਓ ਵੀ ਦੁੱਧ ਦੇ ਰਹੇ ਆ, ਉਹਨਾਂ ਦੀ ਫੀਡ ਵਗੈਰਾ ਹੁੰਦੀ ਹੈ, ਇੱਕ ਆਪਾਂ ਨੂੰ
ਹਾਂਜੀ। ਹਾਂਜੀ। ਹਿੱਸਾ ਆਪਣਾ ਬਚਦਾ ਬਾਈ। ਹਾਂ, ਇੱਕ ਹਿੱਸਾ ਬਚਦਾ।
ਜੇ ਆਪਾਂ ਸਪੋਜ਼ ਕਰ ਲਈਏ, ਜਿਵੇਂ ਹੁਣ ਮੈਂ ਕਹਿੰਦਾ ਵੀ ਮੇਰਾ ਮਹੀਨੇ ਦਾ 1.25 ਲੱਖ, 30 ਲੱਖ, 1,30,000 ਤੱਕ ਦੁੱਧ ਪੈ ਜਾਂਦਾ।
ਦੁੱਧ ਪੈ ਜਾਂਦਾ।
ਉਹਦੇ ਵਿੱਚੋਂ ਤੁਸੀਂ ਮੰਨ ਲਓ ਵੀ ਦੋ ਹਿੱਸੇ ਦੇ ਉਹਦੇ ਕੱਢ ਦਿਓ ਵੀ 40,000, 45,000 ਰੁਪਇਆ ਖੁੱਲ੍ਹਾ ਬਚਦਾ ਹੈ।
ਵੀ ਉਹ ਤੁਸੀਂ ਬਚਦਾ।
ਹਾਂ।
ਤੇ ਜਿਹੜੀ ਆਹ ਬਰੀਡ ਕਰਦੇ ਆ, ਇਹ ਤਾਂ ਫਿਰ ਜਮਾਂ ਇੱਕ ਤਰ੍ਹਾਂ ਫ੍ਰੀ ਕਰੀ ਜਾਂਦੇ ਆ।
ਇਹ ਤਾਂ ਫ੍ਰੀ ਹੈ।
ਆਹੋ, ਦੁੱਧ ਦੇ ਵਿੱਚੋਂ ਓਨਾ ਕੁ ਬਚਾਈ ਜਾਂਦੇ ਜਿਹੜੀ ਐਵਰੇਜ ਹੈ ਨਾ।
ਹਾਂਜੀ, ਹਾਂਜੀ।
ਨਾਲੇ ਆਹ ਬੜੀ ਵਧੀਆ ਸੋਚ ਹੈ। ਦੇਖੋ ਵੀ ਹੁਣ ਜਿਵੇਂ ਇਹੋ ਜਿਹੇ ਜਵਾਨ ਐਦਾਂ ਦੀਆਂ ਸੋਚਾਂ ਰੱਖ ਕੇ ਇੱਥੇ ਕੰਮ ਕਰਨਗੇ, ਬਾਹਰ ਨੂੰ ਇੱਥੇ ਵੀ ਕੋਈ ਨੁਕਸਾਨ ਨਹੀਂ, ਇੱਥੇ ਫਾਇਦਾ ਹੀ ਹੈ। ਬਾਹਰ ਨੂੰ ਇੰਨਾ ਹੁੰਦਾ, ਇੱਥੇ ਬੰਦੇ ਨੇ ਆਪਦੇ ਪਰਿਵਾਰ ਦੇ ਵਿੱਚ ਬਹਿ ਕੇ ਉੱਠਣਾ ਤੜਕੇ, ਆਪਦੇ ਕੰਮ ਕਰਨਾ, ਘਰੀਂ ਫੇਰ ਆ ਜਾਣਾ, ਹਨਾ। ਇੱਥੇ ਆਪਦੇ ਘਰੇ ਰਹਿ ਕੇ ਜਿਹੜਾ ਕੰਮ ਕਰਨਾ, ਇਹ ਸਾਰਿਆਂ ਤੋਂ ਵੱਡੀ ਮਤਲਬ ਯੋਗਤਾ ਹੁੰਦੀ ਹੈ ਮਾਂ ਪਿਓ ਦੀ, ਜਿਹੜਾ ਬੱਚੇ ਨੂੰ ਕੋਲੇ ਵੀ ਰੱਖ ਲੇ, ਤਾਂ ਇਹ ਤੋਂ ਵੱਡੀ ਕੋਈ ਚੀਜ਼ ਨਹੀਂ। ਹੁਣ ਇੱਥੇ ਰਹਿ ਕੇ ਵੀ ਇਹ ਮਤਲਬ ਮੰਨ ਲਓ ਅੱਜ ਜਿਵੇਂ ਇਹ ਇਕੱਠੇ ਥੋੜੇ ਪਸ਼ੂਆਂ ਹੀ ਆ, ਨਾਲੇ ਆਪਾਂ ਕਹਿ ਸਕਦੇ ਹਾਂ ਹਜੇ 10-12 ਹੀ ਆ ਸੂਣ ਵਾਲੀਆਂ ਜਿਹੜਾ 10-11, ਹਨਾ। ਤੇ ਬਾਕੀ ਜਿਹੜੀ ਆ ਨਵੀਂ ਪਨੀਰੀ ਹੈ, ਜਿਵੇਂ ਆਹ ਝੋਟੀਆਂ ਇਹਨਾਂ ਦਾ ਸੂਣ ਵਾਲੀਆਂ, ਤੇ ਸਿੱਧੂ ਆ ਪਨੀਰੀ 'ਚ ਵੀ ਨਵੀਂ 'ਚ ਨਿਗਾਹ ਮਰਵਾ ਦੇ, ਇਹ ਫੀਮੇਲਾਂ ਬੈਠੀਆਂ ਜਿਹੜੀ, ਇਹ ਇਹਨਾਂ ਦੀ ਕਮਾਈ ਐਕਸਟਰਾ। ਜੇ ਇੰਨੇ ਪਸ਼ੂਆਂ ਦੇ ਵਿੱਚ ਵੀ ਉੱਧਰ ਵੀ ਹਜੇ ਕੁਝ ਫੀਮੇਲਾਂ ਤੁਹਾਨੂੰ ਸ਼ਾਰਟ ਦੇਵਾਂਗੇ, ਹਨਾ। ਦੋ ਕੱਟੀਆਂ ਉੱਧਰ ਬੈਠੀਆਂ, ਇੱਕ ਨੀਲੀ ਰਾਵੀ ਬਹੁਤ ਜ਼ਿਆਦਾ ਚੰਗੀ, ਤੇ ਇੱਕ ਉਧਰ ਕੱਟੀ ਹੈ ਬਹੁਤ ਜ਼ਿਆਦਾ ਚੰਗੀ। ਤਾਂ ਜੇ ਇਹ ਕਮਾਈ ਗਿਣੀ ਜਾਵੇ, ਮੈਂ ਕਹਿਣਾ ਇਹ ਵੀ ਇੱਕ ਐਕਟਰ ਹੀ ਹੈ, ਘਰ ਦਾ ਖਰਚਾ ਚਲਾਈ ਜਾਂਦੇ ਆ। 3 ਸਾਲ ਜਦੋਂ ਬੰਦੇ ਨੂੰ ਐਵਰੇਜ ਹੋ ਜਾਂਦੀ ਬਾਈ, ਭਾਵੇਂ ਦੀ ਪੰਜ ਪੰਜ ਹਰ ਸਾਲ ਵੇਚੀ ਚਲੋ।
ਵਧੀਆ ਵਧੀਆ। ਇਹ ਇੱਕ ਤਰ੍ਹਾਂ ਦੇ ਆਪਾਂ ਬੈਂਕ 'ਚ ਜਮ੍ਹਾਂ ਕਰ ਰਹੇ ਆ। ਇਹ ਐ ਨਾ ਸੋਚੋ ਯਾਰ ਵੀ ਕੱਟੀਆਂ ਆਪਣਾ ਖਾਈ ਜਾਂਦੀਆਂ।
ਖਾਈ ਜਾਂਦੀਆਂ।
ਇਹ ਇੱਕ ਤਰ੍ਹਾਂ ਦਾ ਤੁਹਾਡਾ ਮੰਨ ਲਓ ਵੀ ਬੈਂਕ ਹੈ, ਉਹ 'ਚ ਜਮ੍ਹਾਂ ਕਰ ਰਹੇ ਆ।
ਬੈਂਕ ਹੈ, ਉਹਦੇ ਜਮ੍ਹਾਂ।
ਜੇ ਤੁਹਾਨੂੰ ਕੋਈ ਲੋੜ ਹੈ, ਨਾਲੇ ਤਾਂ 2 ਰੁਪਏ ਤੁਹਾਨੂੰ ਵਧੀਆ ਦੇ ਕੇ ਜਾਣਗੇ।
ਵਧੀਆ ਦੇ ਕੇ ਜਾਣਗੇ, ਨਾਲੇ ਇਕੱਠੇ ਕੰਮ ਆ ਜਾਣਗੇ ਬਾਈ।
ਇਹ ਨਾ ਸੋਚੋ। ਹਾਂ, ਵਿੱਚ ਮੈਂ ਬ੍ਰਦਰ ਕੀ ਹੈ ਨਾ, ਮੈਂ ਭਰਾਵਾਂ ਨੂੰ ਜਿਹੜੇ ਆਪਣੇ ਪਸ਼ੂ ਪਾਲਕ ਹੈ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਤੁਸੀਂ ਕਿਸੇ ਦੇ ਮਗਰ ਨਾ ਲੱਗੋ, ਆਪਣਾ ਆਪਦਾ ਧੰਦਾ ਨਾ ਹੌਲੀ ਹੌਲੀ ਸਟੈਪ ਵਾਈਜ਼ ਚਲੋ।
ਹਾਂਜੀ ਹਾਂਜੀ ਮਗਰ ਨਾ ਲੱਗੋ, ਬਿਲਕੁਲ। ਸਟਾਰਟ ਕਰੋ,
ਇਹ ਨਾ ਹੋਵੇ ਯਾਰ ਵੀ ਆਪਾਂ ਵੱਡੇ ਵੱਡੇ ਸ਼ੈੱਡ ਪਾ ਕੇ ਛੱਡ ਦਈਏ ਹਨਾ, ਵੀ ਉਹ ਤੋਂ ਸ਼ੁਰੂ ਕਰੀਏ।
ਹਾਂ
ਸ਼ੈੱਡ ਨੇ ਤੁਹਾਨੂੰ ਕੁਝ ਨਹੀਂ ਦੇਣਾ, ਆਪਾਂ ਨੂੰ ਇਹਨਾਂ ਨੇ ਦੇਣਾ।
ਬਿਲਕੁਲ ਬਿਲਕੁਲ।
ਪਹਿਲਾਂ ਇਹਨਾਂ ਦੀ ਮਦਦ ਕਰੋ, ਸ਼ੈੱਡ ਤਾਂ ਇਹ ਆਪੇ ਪਵਾ ਦੇਣਗੇ ਆਪਾਂ ਨੂੰ।
ਸ਼ੈੱਡ ਤਾਂ ਆਪੇ ਪਵਾ ਦੇਣੇ, ਬਿਲਕੁਲ। ਹੁਣ ਜਿਵੇਂ ਤੁਸੀਂ ਹੁਣ 2 ਕਨਾਲਾਂ 'ਚ ਫਾਰਮ ਪਾਉਣ ਹੀ ਲੱਗੇ ਆ ਹਨਾ, ਵੀ ਆਉਣ ਵਾਲੇ ਟਾਈਮ ਦੇ ਵਿੱਚ।
ਹਾਂ, ਉਹ ਆਪਣਾ ਫਰੰਟ ਦੇ ਸਾਹਮਣੇ ਪਾਉਣਾ।
ਹਾਂ,
ਉਹ 2 ਕਨਾਲਾਂ ਦੇ ਵਿੱਚ ਹੁਣ ਮੇਰੇ ਕੋਲੇ ਜ਼ਿਆਦਾ ਹੁਣ ਇੱਥੇ ਜਗ੍ਹਾ ਘੱਟ ਗਈ, ਪਸ਼ੂ ਵੱਧ ਗਏ, ਹੁਣ ਇਹ ਕਰਮ ਵਾਲੀਆਂ ਆਪੇ ਪਵਾ ਦੇਣਗੀਆਂ ਆਪਾਂ ਨੂੰ।
ਜਗ੍ਹਾ ਘੱਟ ਗਿਆ, ਵੱਧ ਗਿਆ। ਹਾਂ, ਅਗਲੇ ਸਾਲ ਉਹੀ ਗੱਲ ਹੈ ਬਈ, ਪ੍ਰਮਾਤਮਾ ਦੀ ਕਿਰਪਾ ਨਾਲ ਹੁਣ ਤੇਰੇ ਕੋਲੇ ਜੇ ਆਪਾਂ ਆਮ ਕਹੀਏ 2 ਪਸ਼ੂ ਇਹਨਾਂ ਨੇ ਸੂਣਾ ਝੋਟੀਆਂ ਨੇ, ਤੇ 5 ਤੇਰੇ ਕੋਲੇ ਇਹ ਸੂ ਪਾਣਗੀਆਂ ਕੱਟੀਆਂ ਗਾਵਾਂ।
ਹਾਂਜੀ ਹਾਂਜੀ। ਇਹ ਬਾਈ ਜੀ ਹੁਣ ਮੰਨ ਲਓ ਟੀਕੇ ਦੇ ਕਾਬਲ ਹੈ, ਇੱਕ ਇੱਕ ਹੀਟ ਇਹਨਾਂ ਦੀ ਆਪਾਂ ਮਿਸ ਕਰਤੀ ਵੀ ਚਲੋ ਮਾੜੀ ਜੀ ਸਿਹਤ ਹੋਰ ਹੋ ਜਾਂਦੇ।
ਕਾਬਲ ਆ। ਹਾਂ ਜੀ, ਮਿਸ ਕਰਤੀ, ਹੋਰ ਹੋ ਜਾਂਦੀਆਂ ਨੇ।
ਹਾਂ, ਇਹ ਉਹ ਆਪਣੀ 18 19 ਮਹੀਨੇ ਦੀ ਹੈ, ਆਹ 14 ਕੁ ਮਹੀਨੇ ਦੀ ਹੈ, ਆਹ 16 17 ਦੀ ਲਾ ਲਓ ਜੀ।
ਹਾਂਜੀ ਠੀਕ ਹੈ ਜੀ। ਇਹ ਗਰਲੈਂਡੋ ਦੀ ਆ।
ਹਾਂ, ਗਰਲੈਂਡੋ ਨਸਲ ਹੈ ਜੀ।
ਇਹ HF ਦੇ ਬਈ ਗਰਲੈਂਡੋ ਟੀਕਾ ਭਰਿਆ ਹੋਇਆ ਹੈ, HF ਦੇ ਗਰਲੈਂਡੋ ਟੀਕਾ ਭਰਿਆ ਹੋਇਆ। ਅੱਛਾ, ਉਦੋਂ ਬਾਅਦ ਜਿਹੜੀ ਕੱਟੀ ਬੈਠੀ ਹੈ ਕਿੰਨੇ ਟਾਈਮ?
ਉਹ ਬੱਚਾ ਆਪਦੀ ਹੈ ਜੀ, ਉਹ ਸਾਲ ਦੀ ਹੈ ਜੀ।
ਸਾਲ ਦੀ ਹੋ ਗਈ।
ਠੀਕ ਹੈ, ਉਹ ਦਾ 11 ਕੁ ਮਹੀਨੇ ਦੀ ਲਾ ਲਓ ਜੀ, ਨਾਲ ਬੈਠੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ
ਬਸ ਆ 10 ਕੁ ਮਹੀਨੇ ਦੀ ਲਾ ਲਓ ਜੀ ਤੁਸੀਂ ਨਾਲ।
ਠੀਕ ਹੈ। ਇਹ ਵੀ ਬਹੁਤ ਸੋਹਣੀ ਹੈ ਹਨਾ, ਜਰਸੀ ਕੀ ਆ ਇਹ।
ਹਾਂ, ਆਹ ਫੌਜੀ ਬੁੱਲਾ, ਇਹ ਆਪਣੀ ਉਹ ਵੱਡੀ ਮਹਿ ਦਾ ਜਿਹਦੇ ਤੇ ਤੁਸੀਂ ਕਹਿੰਦੇ ਬੁੜੀ ਹੋ ਗਈ, ਇਹ ਉਹਦਾ ਬੱਚਾ ਜੀ।
ਠੀਕ ਹੈ ਠੀਕ ਹੈ, ਉਹਦਾ ਬੱਚਾ। ਠੀਕ ਹੈ।
ਹਾਂਜੀ ਹਾਂਜੀ।
ਤੇ ਆਓ ਵੀ ਮਿੱਤਰੋ, ਅੰਦਰ ਵੀ ਨਿਗਾਹ ਮਰਵਾ ਦਈਏ। ਤੇ ਇੱਧਰ ਨੀਲੀ ਦਾ ਵੀ ਬਾਈ ਕੋਲੇ ਕੱਟਾ ਪਾਲਿਆ ਵਾ। ਜਿਹੜੀ ਵੱਡੀ ਮੱਝ ਉਹ ਮੇਲਾ ਜਿੱਤੀ ਸੀ, 15 ਲੀਟਰ ਦੁੱਧ ਹੈ, ਤਾਂ ਉਹਦਾ ਕੱਟਾ ਹੈ। ਤੇ ਬਾਈ ਇਹ ਵੈਸੇ ਦਿਖਾਉਣਾ ਕਿ ਇਹ ਵੀ ਦੇਣਾ ਆਪਾਂ?
ਨਹੀਂ, ਹਜੇ ਆਪਾਂ ਨਹੀਂ ਸੇਲ ਨਹੀਂ ਕਰਨਾ, ਇਹਦੇ ਬੱਚੇ ਲੈਣੇ ਆ, ਉਸ ਤੋਂ ਬਾਅਦ ਕੋਈ ਵਿਚਾਰ ਬਣਿਆ।
ਓਕੇ, ਬੱਚੇ ਲੈਣੇ ਆ, ਉਦੋਂ ਬਾਅਦ ਦੇਖਾਂਗੇ।
ਹਾਂ,
ਤੇ ਵੱਡਾ ਝੋਟਾ ਵੀ ਆਪਣਾ ਘਰੇ ਰੱਖਿਆ ਵਾ ਹਨਾ, ਬਹੁਤ ਉਹਦਾ ਬਹੁਤ ਚੰਗੇ ਰਿਕਾਰਡ ਦਾ ਵੱਡਾ ਵੀ ਤੁਸੀਂ ਦੱਸਿਆ ਜੀ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਵੱਡੇ ਝੋਟੇ ਦਾ ਮਾੜਾ ਜਿਹਾ ਗੇੜਾ ਦਵਾਈਏ ਖੋਲ ਕੇ ਫਿਰ ਮਾੜਾ ਜਿਹਾ।
ਹਾਂਜੀ ਹਾਂਜੀ।
ਸਰੀਰ ਸੂਰ ਬਹੁਤ ਚੰਗਾ। ਪਰੇ ਪਾਸੇ ਕਰ, ਪਰੇ ਨੂੰ ਧਰ ਦਿਓ।
ਇਹ ਆਪਾਂ ਕ੍ਰੋਸਿੰਗ ਵਾਸਤੇ ਵੀ ਛੱਡ ਦਿੰਦੇ ਕਿਸੇ ਕੋਈ ਭੈਣ ਭਾਈ ਛੱਡ ਦੇ।
ਅੱਛਾ, ਜਿਹੜੇ ਤੁਹਾਡੇ ਇੱਧਰ ਨੇੜੇ ਤੇੜੇ ਦੇ ਇਲਾਕੇ ਦੇ ਆ, ਵੀ ਕ੍ਰੋਸਿੰਗ ਬਾਅਦ ਤੇ ਛੱਡ ਦਿੰਦੇ ਆ।
ਹਾਂਜੀ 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 ਹਾਂਜੀ।
ਲਓ ਵੀ ਮਿੱਤਰੋ, ਪੂਰੇ ਚੰਗੇ ਰਿਕਾਰਡ ਦਾ ਝੋਟਾ ਇਹ, ਜਿਹੜਾ ਕਈ ਵਾਰੀ ਭਰਾ ਕਹਿੰਦਾ ਵੀ ਯਾਰ ਟੀਕੇ ਟੂਕੇ ਤੋਂ ਬਈ ਰਹੀ ਨਹੀਂ, ਵਹਿਮ ਹੋ ਜਾਂਦਾ, ਅਗਲਾ ਕਹਿੰਦਾ ਕੋਈ ਝੋਟਾ ਹੈਗਾ ਨੇੜੇ ਤੇੜੇ ਨਿਗਾਹ ਦੇ ਵਿੱਚ। ਤੇ ਬਾਕੀ ਝੋਟਿਆਂ ਨੂੰ ਦੇਖ ਸਕਦੇ ਆ ਬਾਈ, ਸਮਾਈ ਵੀ ਬਹੁਤ ਜ਼ਿਆਦਾ ਸੋਹਣੀ ਹੈ, ਤਾਂ ਉਹਦੀ ਫਿਰ ਰੂਹ ਖੁਸ਼ ਹੁੰਦੀ ਹੈ। ਜੇ ਪਸ਼ੂ ਪਰ ਪਾਲਣੇ ਆ ਤਾਂ ਫਿਰ ਐਂ ਹੋਵੇ। ਬਾ ਮੋੜ ਲਿਓ ਬਾਈ। ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹਦੀ ਉਮਰ ਹੋ ਗਈ ਉਹ 5 ਸਾਲ ਦੀ।
5 ਸਾਲ ਦੀ ਹੋ ਗਈ।
ਹਾਂਜੀ ਹਾਂਜੀ।
ਠੀਕ ਹੈ।
ਲਓ ਵੀ ਮਿੱਤਰੋ, ਇਹ ਸੀਗਾ ਬਾਈ ਦਾ ਫਾਰਮ ਤੇ ਅੱਜ ਸਾਰੀ ਗੱਲਬਾਤ ਕਰਵਾਈ। ਤੁਹਾਨੂੰ ਨੰਬਰ ਵੀ ਦਿੱਤਾ, ਸਕਰੀਨ ਦੇ ਉੱਤੇ ਵੀ ਨੰਬਰ ਚੱਲੀ ਜਾਂਦਾ। ਹੋਰ ਕੋਈ ਜਾਣਕਾਰੀ ਵਾਸਤੇ ਬਾਈ ਦੇ ਨਾਲ ਤੁਸੀਂ ਉਹ ਨੰਬਰ ਦੇ ਉੱਤੇ ਕਨੈਕਟ ਕਰ ਸਕਦੇ ਆ। ਬਾਕੀ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।